ਜਾਂ ਬਹੁਤ ਵਧੀਆ ਵੀ ਲਗਾ ਲਏ, ਪਰ ਉਹਨਾਂ ਨੂੰ ਸੈਟਿੰਗਾਂ ਦਾ ਨਹੀਂ ਪਤਾ, ਸਹੀ ਤਰੀਕੇ ਦਾ ਆਰਓ ਕਿੰਨਾ ਪਾਣੀ ਦਾ ਲੈਵਲ ਜ਼ਰੂਰੀ ਆ ਉਹ ਨਹੀਂ ਪਤਾ, ਤਾਂ ਇੱਕ ਚੰਗਾ ਆਰਓ ਵੀ ਤੁਹਾਡੇ ਲਈ ਬਰਬਾਦੀ ਦਾ ਕਾਰਨ ਬਣ ਸਕਦਾ। ਆਹ ਆਰਓ ਵਾਲਾ ਪਾਣੀ ਹੈ ਤੇ ਆਹ ਬੋਟਲ ਪੈਕ ਪਾਣੀ, ਜਿਹੜਾ ਬੋਤਲਾਂ ਦੇ ਵਿੱਚ ਪਾਣੀ ਆ ਰਿਹਾ ਉਹ ਸਭ ਤੋਂ ਜ਼ਿਆਦਾ ਨੁਕਸਾਨ ਕਰਨ ਵਾਲਾ ਪਾਣੀ ਹੈਗਾ। ਕਿ ਅਸੀਂ ਗਲਤ ਤਰੀਕੇ ਦੇ ਆਰਓ ਖਰੀਦ ਲਏ, ਗਲਤ ਤਰੀਕੇ ਨਾਲ ਇੰਸਟਾਲ ਹੋ ਗਏ, ਗਲਤ ਜਗ੍ਹਾ ਤੋਂ ਖਰੀਦ ਲਏ, ਉਹ ਸਾਡੀ ਬਰਬਾਦੀ ਦਾ ਕਾਰਨ ਬਣ ਰਹੇ ਆ। ਚੰਗੀਆਂ ਚੰਗੀਆਂ ਕੰਪਨੀਆਂ ਦੇ ਆਰਓ ਵੀ ਜਿਨ੍ਹਾਂ ਲੋਕਾਂ ਨੇ ਲਗਾਏ ਨੇ ਉਹ ਗਲਤ ਤਰੀਕੇ ਨਾਲ ਲਗਾ ਦਿੱਤੇ ਗਏ। ਬਹੁਤ ਸਾਰੇ ਦੇਸ਼ਾਂ ਦੇ ਵਿੱਚ ਆਰਓ ਬੈਨ ਹੋ ਚੁੱਕੇ ਆ, ਆਰਓ ਤੇ ਪਾਬੰਦੀ ਲੱਗ ਚੁੱਕੀ ਆ। ਸਾਡੇ ਦੋ ਕਿਡਨੀਆਂ ਨਹੀਂ ਹੈਗੀਆਂ ਦੋਸਤੋ, ਤਿੰਨ ਕਿਡਨੀਆਂ ਨੇ। ਪਹਿਲੀ ਦੋ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਅੰਦਰ ਨੇ ਆਪਣੇ, ਤੀਸਰੀ ਹੈ ਸਕਿਨ। ਕਿ ਜਿਹੜਾ ਵਿਅਕਤੀ ਆਪਣੇ ਘਰ ਲਈ ਆਰਓ ਲਗਵਾਉਣ ਜਾਂਦਾ, ਉਹ ਚਾਹੁੰਦਾ ਕਿ ਮੈਂ ਵਧੀਆ ਪਾਣੀ ਪੀਵਾਂ, ਮੇਰੇ ਬੱਚੇ ਸੇਫ ਰਹਿਣ, ਮੇਰਾ ਪਰਿਵਾਰ ਸੇਫ ਰਹੇ, ਬਿਮਾਰੀਆਂ ਨਾ ਉਹਨੂੰ ਲੱਗਣ। ਪਰ ਉਹਨੂੰ ਪਤਾ ਨਹੀਂ ਹੈ ਕਿ ਸਾਨੂੰ ਕਿਸ ਲੈਵਲ ਦਾ ਪਾਣੀ ਚਾਹੀਦਾ, ਜਾਂ ਫਿਲਟਰ ਦੁਕਾਨਦਾਰ ਕਿਹੜਾ ਤੁਹਾਨੂੰ ਪਸੰਦ ਕਰਵਾਉਂਦਾ ਤੁਸੀਂ ਉਹਦੇ ਹਿਸਾਬ ਨਾਲ, ਜਾਂ ਫਿਲਟਰ ਦੀ ਸ਼ਕਲ ਦੇ ਹਿਸਾਬ ਨਾਲ। ਪਰ ਪਾਣੀ ਸਾਨੂੰ ਕਿਹੜਾ ਚਾਹੀਦਾ ਉਹਦੇ ਹਿਸਾਬ ਨਾਲ ਤੁਸੀਂ ਫਿਲਟਰ ਨਹੀਂ ਖਰੀਦਦੇ। ਪਰ ਉਹਨਾਂ ਨੂੰ ਇਹ ਜ਼ਰੂਰ ਪਤਾ ਹੀ ਨਹੀਂ ਹੈ ਕਿ ਇਸ ਪਰਿਵਾਰ ਦੇ ਵਿੱਚ ਕਿੰਨੇ TDS ਦਾ ਪਾਣੀ, ਕਿੰਨੇ pH scale ਦਾ ਪਾਣੀ, ਕਿੰਨੇ ORP ਦਾ ਪਾਣੀ, ਕਿਹੜੇ ਲੈਵਲ ਦਾ ਪਾਣੀ ਜਾਵੇ। ਇਹ ਬਹੁਤ ਵਧੀਆ ਨੇ ਸਾਡੇ ਲਈ। ਪਹਿਲਾ ਨਾਰਮਲ ਪਾਣੀ ਹੈ ਜੋ ਸਾਨੂੰ ਕੁਦਰਤ ਨੇ ਦੇ ਦਿੱਤਾ। ਆਹ ਵਾਲਾ ਐਲਕਾਲਾਈਨ ਪਾਣੀ ਹੈ ਜੋ ਅਸੀਂ ਐਲਕਾਲਾਈਨ ਵਾਲੇ ਆਰਓ ਤੋਂ ਲਿੱਤਾ ਹੋਇਆ। ਆਹ ਵਾਲਾ ਆਰਓ ਦਾ ਪਾਣੀ ਹੈ ਜਿਹੜਾ ਸਾਡੇ ਗਵਾਂਢੀਆਂ ਦੇ ਘਰੇ ਲੱਗਿਆ ਹੋਇਆ। ਆਹ ਵਾਲਾ ਬੋਟਲ ਪੈਕ ਪਾਣੀ ਹੈ ਜੋ ਮੈਂ ਬਾਜ਼ਾਰ ਤੋਂ ਵਿੱਚੋਂ ਬੋਤਲ ਲਿਆਂਦੀ। 40 ਸਾਲ ਦੀ ਉਮਰ ਦੇ ਵਿੱਚ ਗੋਡੇ ਦੁਖਣ ਲੱਗ ਗਏ। ਉਹ ਜਿਹੜਾ ਆਰਓ ਦਾ ਪਾਣੀ ਜਿਹੜੇ ਲੋਕ ਪੀਣਗੇ ਉਹਨਾਂ ਨੂੰ ਮਿਨਰਲਸ ਮਿਲਣੇ ਹੀ ਨਹੀਂ, ਤਾਂ ਸਰੀਰ ਵਿਚਾਰਾ ਕੁਛ ਨਾ ਕੁਛ ਤਾਂ ਤਕਲੀਫ ਦਊਗਾ ਹੀ ਦਊਗਾ। ਤੁਹਾਡੇ ਪਰਿਵਾਰ ਨੂੰ ਮਿਲ ਸਕੇ। ਪੈਸੇ ਤਾਂ ਤੁਸੀਂ ਖਰਚਣੇ ਹੀ ਨੇ, ਪੈਸੇ ਖਰਚ ਕੇ ਬਰਬਾਦੀ ਦਾ ਸਮਾਨ ਲਿਆਉਣਾ ਮੈਨੂੰ ਨਹੀਂ ਲੱਗਦਾ ਕਿ ਕੋਈ ਸਮਝਦਾਰੀ ਹੈ। ਹਰ 5 ਸਾਲ ਬਾਅਦ ਤੁਹਾਨੂੰ ਨਵਾਂ ਲਵਾ ਲੈਣਾ ਚਾਹੀਦਾ। ਮੈਂ ਦੇਖਦਾ ਕਿ ਲੋਕ 10-10 ਸਾਲ, 12-12 ਸਾਲ ਉਹਨੂੰ ਸਰਵਿਸ ਕਰਵਾਈ ਜਾਂਦੇ ਆ, ਉਸੇ ਨੂੰ ਹੀ ਇਸਤੇਮਾਲ ਕਰੀ ਜਾਂਦੇ ਆ। ਗੁੱਡ ਮਾਰਨਿੰਗ ਦੋਸਤੋ, Vardaan Ayurveda ਵਿਖੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਦੋਸਤੋ, ਅੱਜ ਅਸੀਂ ਫੇਰ ਤੋਂ ਇੱਕ ਵਾਰੀ ਨਾ ਵੀਡੀਓ ਬਣਾਉਣ ਲੱਗੇ ਹਾਂ ਪਾਣੀ ਤੇ। ਅਸੀਂ 15 ਦਿਨ ਪਹਿਲਾਂ ਵੀ ਪਾਈ ਸੀ ਵੀਡੀਓ ਪਾਣੀ ਤੇ, ਤੇ ਬਹੁਤ ਜ਼ਿਆਦਾ ਵੱਡੀਆਂ ਬਿਮਾਰੀਆਂ ਪਾਣੀ ਦੀ ਵਜ੍ਹਾ ਨਾਲ ਲੱਗ ਜਾਂਦੀਆਂ ਨੇ। ਸਾਡੇ ਕੋਲ ਬਹੁਤ ਸਾਰੇ ਪੇਸ਼ੈਂਟ ਆਉਂਦੇ ਆ, ਕੋਈ ਕਿਡਨੀ ਦੇ ਰੋਗਾਂ ਨੂੰ ਲੈ ਕੇ ਆਉਂਦਾ, ਕੋਈ ਲੀਵਰ ਨਾਲ ਲੜਦਾ, ਲੀਵਰ ਦੀਆਂ ਸਮੱਸਿਆਵਾਂ ਨਾਲ ਲੜਦਾ, ਕੋਈ ਕੈਂਸਰ ਨਾਲ ਲੜ ਰਿਹਾ, ਤੇ ਜ਼ਿਆਦਾਤਰ ਸਮੱਸਿਆਵਾਂ ਕੈਂਸਰ ਖਾਸ ਕਰਕੇ। ਅਸੀਂ ਵਿਚਾਰ ਕਰਦੇ ਹਾਂ ਜਾਂ ਰਿਸਰਚ ਕਰਦੇ ਹਾਂ ਕਿ ਇੰਨਾ ਜ਼ਿਆਦਾ ਕੈਂਸਰ ਕਿਉਂ ਫੈਲ ਰਿਹਾ, ਤਾਂ ਇਹ ਮੇਰਾ ਨਿੱਜੀ ਵਿਊ ਆ ਕਿ ਅਸੀਂ ਜਦੋਂ ਕਾਉਂਸਲਿੰਗ ਦੇ ਵਿੱਚ ਬੈਠਦੇ ਹਾਂ ਕਿ ਕੈਂਸਰ ਦੇ ਮਰੀਜ਼ ਨਾਲ ਬੈਠਦੇ ਹਾਂ, ਤਾਂ ਉਹਨੂੰ ਕੈਂਸਰ ਦੇ ਹੋਣ ਦੇ ਕਾਰਨਾਂ ਦੇ ਵਿੱਚ ਇੱਕ ਕਾਮਨ ਚੀਜ਼ ਪਾਈ ਗਈ ਆ ਕਿ ਸਾਰਿਆਂ ਦੇ ਘਰਾਂ ਦੇ ਵਿੱਚ RO water purifier ਲੱਗੇ ਹੋਏ।
ਇਹ ਕਿਤੇ ਨਾ ਕਿਤੇ ਗਲਤੀ ਹੋ ਰਹੀ ਹੈ ਬਹੁਤ ਵੱਡੀ ਕਿ ਅਸੀਂ ਗਲਤ ਤਰੀਕੇ ਦੇ RO ਖਰੀਦ ਲਏ, ਗਲਤ ਤਰੀਕੇ ਨਾਲ ਇੰਸਟਾਲ ਹੋ ਗਏ, ਗਲਤ ਜਗ੍ਹਾ ਤੋਂ ਖਰੀਦ ਲਏ, ਉਹ ਸਾਡੀ ਬਰਬਾਦੀ ਦਾ ਕਾਰਨ ਬਣ ਰਹੇ ਆ। ਚੰਗੀਆਂ ਚੰਗੀਆਂ ਕੰਪਨੀਆਂ ਦੇ RO ਵੀ ਜਿਨ੍ਹਾਂ ਲੋਕਾਂ ਨੇ ਲਗਾਏ ਨੇ, ਉਹ ਗਲਤ ਤਰੀਕੇ ਨਾਲ ਲਗਾ ਦਿੱਤੇ ਗਏ, ਜੋ ਤੁਹਾਡੀ ਸਿਹਤ ਨੂੰ ਫਾਇਦਾ ਕਰਨ ਦੀ ਜਗ੍ਹਾ ਬਹੁਤ ਵੱਡੇ ਨੁਕਸਾਨ ਵੱਲ ਲੈ ਕੇ ਜਾ ਰਹੇ ਆ। ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਜੋ ਜ਼ਰੂਰੀ ਮਹੱਤਵਪੂਰਨ ਜਾਣਕਾਰੀ ਹੈ, ਜਿੰਨੀ ਮੇਰੇ ਕੋਲੇ ਹੈਗੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਿੰਦਾ। ਤੇ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਧਿਆਨ ਨਾਲ ਦੇਖੋ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰੋ ਤਾਂ ਕਿ ਹੋਰ ਜਨਤਾ ਵੀ ਸਾਡੀ ਇਸ ਇਨਫੋਰਮੇਟਿਵ ਵੀਡੀਓ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਰੋਗਾਂ ਤੋਂ ਬਚਾ ਸਕੇ। ਦੋਸਤੋ, ਹੋ ਕੀ ਰਿਹਾ? ਵਾਟਰ ਪਿਉਰੀਫਾਇਰ ਲੋਕ ਲਗਵਾ ਰਹੇ ਆ, ਉਹਨੂੰ ਕਿਉਂ ਲਗਵਾਉਣਾ ਪੈ ਰਿਹਾ? ਪਹਿਲਾਂ ਤਾਂ ਇਹੀ ਕਨਸੈਪਟ ਕਲੀਅਰ ਨਹੀਂ ਹੈਗਾ। ਮੈਂ ਦੱਸਣਾ ਚਾਹੁੰਦਾ ਦੋਸਤੋ ਕਿ ਜਿਹੜਾ ਸਾਡਾ ਨਾਰਮਲ ਪਾਣੀ ਆ, ਉਹ ਬਿਲਕੁਲ ਠੀਕ ਆ, ਪਾਣੀ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਅਸੀਂ ਜਦੋਂ ਪਿਛਲੀ ਵੀਡੀਓ ਪਾਈ ਸੀ ਤਾਂ ਵਿੱਚੋਂ ਕੁਝ ਮੇਰੇ ਦੋਸਤਾਂ ਦੇ ਮੈਸੇਜ ਵੀ ਆਏ ਕਿ ਇਹ ਮਾਰਕੀਟਿੰਗ ਸਟ੍ਰੈਟੇਜੀ ਆ, ਮਾਰਕੀਟਿੰਗ ਸਟੰਟ ਆ, ਫਲਾਣਾ ਜੀ ਢਿਮਕਾਣਾ ਜੀ। ਕੋਈ ਸ਼ੱਕ ਨਹੀਂ ਦੋਸਤੋ ਕਿ ਮਾਰਕੀਟਿੰਗ ਵੀ ਆ, ਪਰ ਇਨਫੋਰਮੇਸ਼ਨ ਵੀ ਆ। ਅਸੀਂ ਕਹਿ ਰਹੇ ਕਿ ਨਾਰਮਲ ਪਾਣੀ ਬਿਲਕੁਲ ਠੀਕ ਆ, ਤਾਂ RO ਦੀ ਜ਼ਰੂਰਤ ਕਿਉਂ ਆ? ਮੈਂ ਦੱਸਣਾ ਚਾਹੁੰਦਾ ਕਿ ਬਹੁਤ ਸਾਰੇ ਦੇਸ਼ਾਂ ਦੇ ਵਿੱਚ RO ban ਹੋ ਚੁੱਕੇ ਆ, RO ਤੇ ਪਾਬੰਦੀ ਲੱਗ ਚੁੱਕੀ ਆ। RO ਦੇ ਪਾਣੀ ਦੇ ਨਾਰਮਲ ਪਾਣੀ ਨਾਲੋਂ ਕਿਤੇ ਹੀ ਜ਼ਿਆਦਾ ਨੁਕਸਾਨ ਪਾਏ ਗਏ ਆ, ਪਰ ਫਿਰ ਵੀ RO ਲਗਵਾਉਣਾ ਜ਼ਰੂਰੀ ਹੋ ਗਿਆ। ਉਹ ਕਾਰਨ ਇਹ ਹੈ ਕਿ ਸਾਡਾ ਲਾਈਫ ਸਟਾਈਲ ਗਲਤ ਹੋ ਗਿਆ। ਸਾਨੂੰ ਕੁਦਰਤ ਨੇ ਜਿਹੋ ਜਿਹਾ ਬਣਾਇਆ ਨਾ, ਅਸੀਂ ਉਸ ਸਰੀਰ ਨੂੰ ਉਸ ਤਰੀਕੇ ਨਾਲ ਇਸਤੇਮਾਲ ਹੀ ਨਹੀਂ ਕਰ ਰਹੇ। ਸਾਡੇ ਦੋ ਕਿਡਨੀਆਂ ਨਹੀਂ ਹੈਗੀਆਂ ਦੋਸਤੋ, ਤਿੰਨ ਕਿਡਨੀਆਂ ਨੇ। ਪਹਿਲੀ ਦੋ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਅੰਦਰ ਨੇ ਆਪਣੇ, ਤੀਸਰੀ ਹੈ ਸਕਿਨ। ਮੇਰੇ ਕਹਿਣ ਦਾ ਮਤਲਬ ਜੋ ਅਸੀਂ ਸਰੀਰ ਦੇ ਵਿੱਚ ਪਾਣੀ ਦੇ ਰਾਹੀਂ ਪਾਉਂਦੇ ਆ, ਜਿੰਨੇ ਕੈਮੀਕਲ, ਜਿੰਨੇ ਮਿਨਰਲਸ, ਜਿੰਨੇ ਸਾਲਟ ਸਾਡੇ ਅੰਦਰ ਜਾਂਦੇ ਆ, ਬਹੁਤ ਸਾਰੇ ਉਹਦੇ ਵਿੱਚ ਵੇਸਟ ਵੀ ਹੁੰਦੇ ਆ, ਫਾਲਤੂ ਹੁੰਦੇ ਆ, ਜੋ ਬਾਥਰੂਮ ਦੇ ਰਾਹੀਂ ਬਾਹਰ ਨਿਕਲਦੇ ਆ ਜਾਂ ਪਸੀਨੇ ਰਾਹੀਂ ਨਿਕਲਦੇ ਆ। ਪਰ ਅਸੀਂ ਪਸੀਨਾ ਆਉਣਾ ਬੰਦ ਕਰਤਾ, ਸਾਨੂੰ ਪਸੀਨਾ ਨਹੀਂ ਆਉਂਦਾ। ਸਾਡੇ ਕੋਲੇ ਅੱਜ ਸੁਵਿਧਾਵਾਂ ਇੰਨੀਆਂ ਜ਼ਿਆਦਾ ਨੇ, ਸਾਡੇ ਘਰੇ ਕੂਲਰ ਆ ਗਏ, AC ਆ ਗਏ, ਅਸੀਂ ਗੱਡੀਆਂ ਦੇ ਵਿੱਚ ਵੀ AC ਆ, ਪਸੀਨਾ ਤਾਂ ਆਪਾਂ ਨੂੰ ਆਉਂਦਾ ਹੀ ਨਹੀਂ। ਅਸੀਂ ਹਰ ਸਮੇਂ ਪੱਖੇ ਜਾਂ AC ਦੇ ਅੰਦਰ ਬੈਠਦੇ ਹਾਂ। ਗਰਮੀਆਂ ਦੇ ਵਿੱਚ ਵੀ ਕੋਈ ਫਿਜ਼ੀਕਲ ਅਸੀਂ ਵਰਕਆਊਟ ਨਹੀਂ ਕਰਦੇ। ਤਾਂ ਹੁੰਦਾ ਕੀ ਹੈ ਕਿ ਜੋ ਅਸੀਂ ਪਾਣੀ ਪੀਂਦੇ ਹਾਂ, 2.5 ਤੋਂ 3 ਲੀਟਰ ਲਗਭਗ ਰੋਜ਼ ਪਾਣੀ ਪੀਤਾ ਜਾਂਦਾ ਸਾਡੇ ਕੋਲੋਂ। ਜਿਹੜੇ ਇਹਦੇ ਵਿੱਚ ਸੋਲਿਡ ਨੇ, ਜਿਹੜੇ ਇਹਦੇ ਵਿੱਚ ਸਾਲਟ ਨੇ, ਉਹ ਸਾਰੇ ਫਿਲਟਰ ਕਰਨ ਦਾ ਕੰਮ ਸਾਰਾ ਕਿਡਨੀ ਨੂੰ ਕਰਨਾ ਪੈਂਦਾ, ਜੋ ਸਕਿਨ ਨੇ ਵੀ ਕਰਨਾ ਸੀ, ਪਸੀਨੇ ਦੇ ਰੂਪ ਦੇ ਵਿੱਚ ਵੀ ਬਾਹਰ ਨਿਕਲਣੇ ਸੀ। ਪਸੀਨਾ ਸਾਨੂੰ ਨਹੀਂ ਆ ਰਿਹਾ ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਿਸੇ ਨੂੰ ਪਸੀਨਾ ਨਹੀਂ ਆਉਂਦਾ, ਉਹਨਾਂ ਨੂੰ RO ਲਗਵਾ ਕੇ ਉਹ ਮਿਨਰਲਸ ਜਾਂ ਸੋਲਿਡਸ ਜਾਂ ਸਾਲਟ ਪਹਿਲਾਂ ਹੀ ਬਾਹਰ ਕੱਢਣੇ ਪੈ ਰਹੇ ਆ। ਤੇ ਪਰ ਉਹਦੇ ਸੈਕਿੰਡ ਨੈਗੇਟਿਵ ਇੰਪੈਕਟ ਕੀ ਪੈਂਦਾ ਕਿ ਜਿਹੜੇ RO ਨੇ, ਉਹ ਬਿਲਕੁਲ ਸਾਰਾ ਕੁਝ ਹੀ ਕੱਢ ਦਿੰਦੇ ਆ ਇਹਦੇ ਵਿੱਚੋਂ, ਸਾਰੇ ਮਿਨਰਲਸ ਕੱਢਤੇ, ਸਾਰੇ ਵਿਟਾਮਿਨਸ, ਸੌਰੀ, ਜੋ ਵੀ ਹੈਗਾ ਸੋਲਿਡਸ ਹੈਗੇ, ਸਾਲਟ ਹੈਗੇ ਆ, ਸਾਰੇ ਹੀ ਕੱਢਤੇ। ਜੋ ਸਾਡੇ ਸਰੀਰ ਨੂੰ ਚਾਹੀਦਾ ਸਾਨੂੰ ਉਹ ਵੀ ਨਹੀਂ ਮਿਲਿਆ, ਤਾਂ ਵੀ ਅਸੀਂ ਬਿਮਾਰ ਹੋ ਗਏ। ਦੋਸਤੋ, ਇਹਦਾ ਮਤਲਬ ਇਹ ਹੋਇਆ ਕਿ ਅਸੀਂ ਜਿਹੜੀ ਅੱਜ ਸਮੱਸਿਆ ਦੇ ਵਿੱਚ ਜੂਝ ਰਹੇ ਹਾਂ, ਪੈਸੇ ਖਰਚ ਕੇ ਵੀ ਬਿਮਾਰ ਹੋ ਰਹੇ ਹਾਂ, ਤਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਤਾਂ ਜ਼ਰੂਰ ਆ। ਉਹਨੂੰ ਮੈਂ ਪਹਿਲਾਂ ਡਿਟੇਲ ਦੇ ਵਿੱਚ ਹੀ ਐਕਸਪਲੇਨ ਕਰ ਦਿੰਦਾ, ਸਮਝੋ ਧਿਆਨ ਨਾਲ ਕਿ ਜਿਹੜਾ ਵਿਅਕਤੀ ਆਪਣੇ ਘਰ ਲਈ RO ਲਗਵਾਉਣ ਜਾਂਦਾ, ਉਹ ਚਾਹੁੰਦਾ ਕਿ ਮੈਂ ਵਧੀਆ ਪਾਣੀ ਪੀਵਾਂ, ਮੇਰੇ ਬੱਚੇ ਸੇਫ ਰਹਿਣ, ਮੇਰਾ ਪਰਿਵਾਰ ਸੇਫ ਰਹੇ, ਬਿਮਾਰੀਆਂ ਨਾ ਉਹਨੂੰ ਲੱਗਣ। ਪਰ ਉਹਨੂੰ ਪਤਾ ਨਹੀਂ ਹੈ ਕਿ ਸਾਨੂੰ ਕਿਸ ਲੈਵਲ ਦਾ ਪਾਣੀ ਚਾਹੀਦਾ, ਸਾਡੇ ਸਰੀਰ ਦੀ ਜ਼ਰੂਰਤ ਕੀ ਆ, ਉਹਨੂੰ ਪਤਾ ਨਹੀਂ ਹੈ। ਉਹ ਸਿਰਫ ਜਾਂਦਾ, ਆਪਣੀ ਜੇਬ ਦੇ ਵਿੱਚ ਕਿੰਨੇ ਪੈਸੇ ਆ ਉਹ ਦੇਖਦਾ, ਉਹਦੇ ਹਿਸਾਬ ਨਾਲ ਜਾਂ ਤਾਂ ਫਿਲਟਰ ਖਰੀਦ ਲੈਂਦਾ, ਜਾਂ ਫਿਲਟਰ ਦੁਕਾਨਦਾਰ ਕਿਹੜਾ ਤੁਹਾਨੂੰ ਪਸੰਦ ਕਰਵਾਉਂਦਾ ਤੁਸੀਂ ਉਹਦੇ ਹਿਸਾਬ ਨਾਲ, ਜਾਂ ਫਿਲਟਰ ਦੀ ਸ਼ਕਲ ਦੇ ਹਿਸਾਬ ਨਾਲ। ਪਰ ਪਾਣੀ ਸਾਨੂੰ ਕਿਹੜਾ ਚਾਹੀਦਾ ਉਹਦੇ ਹਿਸਾਬ ਨਾਲ ਤੁਸੀਂ ਫਿਲਟਰ ਨਹੀਂ ਖਰੀਦਦੇ। ਦੂਸਰੀ ਗੱਲ, ਫਿਲਟਰ ਵੇਚ ਕੌਣ ਰਿਹਾ? ਫਿਲਟਰ ਵੇਚ ਰਿਹਾ ਕੋਈ ਐਸਾ ਦੁਕਾਨਦਾਰ, ਕੋਈ ਇਲੈਕਟ੍ਰੋਨਿਕਸ ਵਾਲਾ, ਜਾਂ ਵੈਸੇ ਹੀ ਬੰਦੇ ਨੇ ਕੋਈ ਦੁਕਾਨ ਖੋਲ੍ਹ ਲਈ, ਪਿੰਡਾਂ ਦੇ ਵਿੱਚ ਖੁੱਲ੍ਹ ਗਈਆਂ, ਅਸੀਂ ਦੇਖੀਆਂ ਕਿ RO ਦਾ ਬਿਜ਼ਨਸ ਸਟਾਰਟ ਕਰ ਲਿਆ, ਪਰ ਉਹਨਾਂ ਨੂੰ ਇਹ ਜ਼ਰੂਰ ਪਤਾ ਹੀ ਨਹੀਂ ਹੈ ਕਿ ਇਸ ਪਰਿਵਾਰ ਦੇ ਵਿੱਚ ਕਿੰਨੇ TDS ਦਾ ਪਾਣੀ, ਕਿੰਨੇ PH scale ਦਾ ਪਾਣੀ, ਕਿੰਨੇ ORP ਦਾ ਪਾਣੀ, ਕਿਹੜੇ ਲੈਵਲ ਦਾ ਪਾਣੀ ਜਾਵੇ। ਸਿਰਫ ਮਸ਼ੀਨ ਵੇਚਣ ਤੱਕ ਹੀ ਇੱਕ ਮਕਸਦ ਰਹਿ ਗਿਆ ਉਹਦਾ। ਉਸ ਤੋਂ ਬਾਅਦ ਤੀਸਰਾ, ਪੈਸਾ। ਦੁਕਾਨਦਾਰ ਚਾਹੁੰਦਾ ਕਿ ਮੈਂ ਵੱਧ ਤੋਂ ਵੱਧ ਪੈਸੇ ਕਮਾ ਲਾਂ, ਘਟੀਆ ਤੋਂ ਘਟੀਆ ਚੀਜ਼ ਦੇ ਦਾਂ। ਉਹ ਸਾਰਾ ਜੋ ਤਾਲਮੇਲ ਬਣ ਰਿਹਾ ਵਾ, ਉਹਦੇ ਵਿੱਚ ਕੀ ਹੋ ਰਿਹਾ ਕਿ ਅਸੀਂ ਫਾਇਦੇ ਦੀ ਜਗ੍ਹਾ ਨੁਕਸਾਨ ਵਾਲੀ ਚੀਜ਼ ਖਰੀਦ ਕੇ ਆਪਣੇ ਘਰੇ ਲੈ ਜਾਂਦੇ ਹਾਂ ਜਾਣੇ ਅਣਜਾਣੇ ਦੇ ਵਿੱਚ, ਅਤੇ ਉਹਦੇ ਜਿਹੜੇ ਹਰਜਾਨੇ ਨੇ ਉਹ ਇੰਨੇ ਕੁ ਜ਼ਿਆਦਾ ਖਤਰਨਾਕ ਨੇ ਕਿ ਮੈਂ ਬਾਰ-ਬਾਰ ਇਹ ਇਨਫੋਰਮੇਸ਼ਨ ਸਾਂਝੀ ਕਰ ਰਿਹਾ ਕਿ ਤੁਸੀਂ RO ਖਰੀਦੋ ਤਾਂ ਕਿਸੇ ਐਸੇ ਪ੍ਰੋਫੈਸ਼ਨਲ ਤੋਂ ਖਰੀਦੋ ਜਿਹਨੂੰ ਪਤਾ ਹੋਵੇ ਕਿ ਤੁਹਾਡੇ ਸਰੀਰ ਨੂੰ ਕਿਸ ਤਰ੍ਹਾਂ ਦਾ ਪਾਣੀ ਚਾਹੀਦਾ। ਉਹਦੇ ਮਨ 'ਚ ਇੰਨਾ ਲਾਲਚ ਵੀ ਨਾ ਹੋਵੇ ਕਿ ਤੁਹਾਨੂੰ ਘਟੀਆ ਚੀਜ਼ ਦੇ ਕੇ ਵਧੀਆ ਪੈਸੇ ਲੈ ਲਵੇ। ਇਸ ਤਰ੍ਹਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਸਾਨੂੰ ਡਿਸਟਰਬ ਕਰ ਰਹੀਆਂ ਨੇ, ਅਤੇ ਮੈਂ ਇਸ ਮਾਮਲੇ ਦੇ ਵਿੱਚ ਸਿਰਫ ਇਹ ਹੈ ਕਿ ਅਸੀਂ ਆਪਣੇ ਸੈਂਟਰ ਤੋਂ ਪ੍ਰੋਪਰ ਇੱਕ ਵਾਟਰ ਪਿਊਰੀਫਾਇਰ ਤਿਆਰ ਕਰਵਾ ਕੇ ਲੋਕਾਂ ਨੂੰ ਦੇਣਾ ਸ਼ੁਰੂ ਕੀਤਾ ਤਾਂ ਕਿ ਲੋਕ ਇਹੋ ਜਿਹੀਆਂ ਸਮੱਸਿਆਵਾਂ ਤੋਂ ਬਚ ਸਕਣ, ਅਜਾਈਂ ਲੁੱਟੇ ਨਾ ਜਾਣ। ਤਾਂ ਦੋਸਤੋ, ਮੈਂ ਤੁਹਾਨੂੰ ਆਹ ਚਾਰ ਤਰ੍ਹਾਂ ਦਾ ਪਾਣੀ ਆਪਣੇ ਇੱਥੇ ਗਲਾਸ ਦੇ ਵਿੱਚ ਰੱਖਿਆ ਹੋਇਆ। ਇੱਕ RO ਦਾ ਪਾਣੀ ਹੈ ਜਿਹੜਾ ਕਿਸੇ ਦੇ ਘਰੋਂ ਲਿਆਂਦਾ ਗਿਆ, ਇੱਕ ਬੋਟਲ ਪੈਕ ਪਾਣੀ ਹੈ, ਇੱਕ ਸਾਡੇ ਘਰ ਦਾ ਨਾਰਮਲ ਪਾਣੀ ਹੈ ਅਤੇ ਇੱਕ ਐਲਕਾਲਾਈਨ ਵਾਲਾ ਪਾਣੀ ਹੈ। ਦੇਖਣ ਨੂੰ ਸਾਰੇ ਇੱਕੋ ਜਿਹੇ ਨੇ। ਇਹਦੇ ਦੋ ਪੈਰਾਮੀਟਰ ਨੇ ਜੀ ਸਾਡੇ ਕੋਲ ਨਾਪਣ ਦੇ, ਮੈਂ ਤੁਹਾਨੂੰ ਦੋਨਾਂ ਦੇ ਹਿਸਾਬ ਨਾਲ ਦੱਸਦਾ ਕਿ ਕੀ ਹੈਗਾ ਪਾਣੀ ਦੇ ਵਿੱਚ। ਦੋਸਤੋ, ਪਹਿਲਾਂ ਮੈਂ ਆਹ ਗਲਾਸ ਦੇ ਵਿੱਚ ਪਾ ਰਿਹਾ ਪੈਰਾ TDS metre. ਇਹ ਲਗਭਗ 300 TDS ਦਾ ਪਾਣੀ ਹੈ ਅਤੇ ਇਹ ਨਾਰਮਲ ਪਾਣੀ ਹੈ ਮਾਈ ਡੀਅਰ ਫਰੈਂਡਸ। ਇਹ ਸਾਡੇ ਘਰ ਦਾ ਸਮਰਸੀਬਲ ਵਾਲਾ ਪਾਣੀ ਹੈ, ਇਹ ਨਾਰਮਲ ਪਾਣੀ ਹੈ। ਡਾਕਟਰੀ ਲਾਈਨ ਕਹਿੰਦੀ ਹੈ ਕਿ 300 TDS ਵੀ ਨਾਰਮਲ ਆ ਸਾਡੀ ਬਾਡੀ ਲਈ ਵੀ ਅਤੇ ਸਾਡੇ ਗੁਰਦਿਆਂ ਲਈ ਵੀ। ਇਹਦੇ ਵਿੱਚ ਕੋਈ ਐਸੀ ਚੀਜ਼ ਨਹੀਂ ਜੋ ਸਾਨੂੰ ਨੁਕਸਾਨ ਕਰ ਸਕਦੀ ਹੈ, ਬਸ਼ਰਤੇ ਕਿ ਸਾਨੂੰ ਪਸੀਨਾ ਆਉਣਾ ਜ਼ਰੂਰੀ ਹੈ, ਸਾਰਾ ਲੋਡ ਕਿਡਨੀ 'ਤੇ ਨਹੀਂ ਪੈਣਾ ਚਾਹੀਦਾ। ਠੀਕ ਹੈ ਜੀ। ਦੂਸਰਾ ਪਾਣੀ, 395। ਇਹ RO ਦਾ ਪਾਣੀ ਆ, ਐਲਕਾਲਾਈਨ ਵਾਲੇ RO ਦਾ ਪਾਣੀ ਆ, ਠੀਕ ਹੈ ਜੀ। ਇਹ ਅਗਲਾ ਪਾਣੀ ਹੈ ਜੀ 100 TDS। ਇਹ ਮੈਨੂੰ ਪਤਾ ਨਹੀਂ RO ਵਾਲਾ ਜਾਂ ਇਹ ਬੋਟਲ ਵਾਲਾ। ਇਸ ਤੋਂ ਬਾਅਦ 80। ਇਹ ਆਪਾਂ ਦੇਖਾਂਗੇ ਕਿ ਕਿਹੜਾ ਪਾਣੀ ਆਪਾਂ ਨੂੰ ਨੁਕਸਾਨ ਕਰ ਸਕਦਾ, ਕਿਹੜਾ ਪਾਣੀ ਫਾਇਦਾ ਕਰ ਸਕਦਾ। ਦੋਸਤੋ, ਮੈਂ ਤੁਹਾਨੂੰ ਥੋੜ੍ਹਾ ਜਿਹਾ ਇਸ ਪਾਣੀ ਬਾਰੇ ਐਕਸਪਲੇਨ ਕਰਦਾ ਕਿ ਇਹ ਪਾਣੀ ਇੱਕ ਐਲਕਾਲਾਈਨ ਵਾਲੇ RO ਦਾ ਪਾਣੀ ਹੈ, ਜਿਹਨੂੰ RO ਦੇ ਰਾਹੀਂ ਨਹੀਂ, ਡਾਇਰੈਕਟ ਐਲਕਾਲਾਈਨ ਦੇ ਵਿੱਚੋਂ ਕੱਢਿਆ ਗਿਆ। ਇਹ ਐਲਕਾਲਾਈਨ ਵਾਲਾ ਪਾਣੀ ਹੈ, ਸਿਰਫ ਐਲਕਾਲਾਈਨ ਨੂੰ ਸਮਝਾਉਣ ਲਈ ਡਾਇਰੈਕਟ ਲਿੱਤਾ ਗਿਆ, ਠੀਕ ਹੈ ਜੀ। ਐਲਕਾਲਾਈਨ ਪਾਣੀ ਹੁੰਦਾ ਕੀ ਹੈ, ਵਿਜ਼ੀਬਲ ਨਜ਼ਰ ਆ ਜਾਵੇ। ਵੈਸੇ ਅਸੀਂ 150 TDS set ਕਰਦੇ ਹਾਂ। ਇਹ ਪਾਣੀ ਡਾਇਰੈਕਟ ਪਾਈਪ ਤੋਂ ਲਿੱਤਾ ਗਿਆ, ਖੜ੍ਹੇ ਪਾਣੀ ਚੋਂ, ਫਿਲਟਰ ਦੇ ਵਿੱਚ ਖੜ੍ਹੇ ਪਾਣੀ ਤੋਂ। ਆਹ ਸਾਡੇ ਕੋਲੇ ਦੋਸਤੋ ਇੱਕ ਟੈਸਟੋਮੀਟਰ ਆ, ਇਹ ਦੱਸਦਾ ਕਿ ਪਾਣੀ ਪੀਣ ਯੋਗ ਹੈ ਜਾਂ ਨਹੀਂ ਹੈ। ਜੇ ਅਸੀਂ ਇਹ ਲੋਸ਼ਨ ਆ ਪਾਣੀ ਦੇ ਵਿੱਚ ਪਾਵਾਂਗੇ ਤਾਂ ਜੇ ਕਲਰ ਗ੍ਰੀਨ ਆਉਂਦਾ, ਗ੍ਰੀਨ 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 ਆ ਸੀ, 7 pH ਲਿਖਿਆ, ਵੈਸੇ 7.4 ਹੁੰਦਾ ਜੀ ਨਾਰਮਲ। ਜੇ ਉਸ ਤੋਂ ਥੱਲੇ ਜਾਂਦਾ ਤਾਂ ਉਹ ਕਲਰ ਲਾਈਟ ਗ੍ਰੀਨ ਹੋ ਜਾਊਗਾ, ਜੇ ਹੋਰ ਥੱਲੇ ਜਾਂਦਾ ਤਾਂ ਉਹ ਯੈਲੋ ਹੋ ਜਾਊਗਾ। ਲਾਈਟ ਗ੍ਰੀਨ ਹੋਣਾ ਜਾਂ ਯੈਲੋ ਹੋਣ ਦਾ ਮਤਲਬ ਹੈ ਕਿ ਇਹ ਪਾਣੀ ਤੇਜ਼ਾਬੀ ਆ। ਜੇ ਜ਼ਿਆਦਾ ਤੇਜ਼ਾਬੀ ਹੋਇਆ ਤਾਂ ਉਹ ਰੈੱਡ ਵੱਲ ਵੀ ਚਲਿਆ ਜਾਂਦਾ, ਲਾਲ ਵੀ ਹੋ ਸਕਦਾ ਵਾ। ਆਪਾਂ ਦੇਖਾਂਗੇ ਕਿ ਪਾਣੀ ਇਹਨਾਂ ਦੇ ਵਿੱਚੋਂ ਕਿਹੜਾ ਤੇਜ਼ਾਬੀ ਆ, ਕਿਹੜਾ ਪੀਣ ਲਈ ਬੈਸਟ ਸੂਟੇਬਲ ਆ। ਤਾਂ ਆਪਾਂ ਪਹਿਲੇ ਦੇ ਵਿੱਚ ਪਾਣੀ ਦੇ ਵਿੱਚ ਪਾਉਂਦੇ ਆ ਜੀ ਇਸ ਲੋਸ਼ਨ ਨੂੰ। ਦੇਖੋ ਦੋਸਤੋ, ਇਹ ਗ੍ਰੀਨ ਟੋਨ ਦਿਖਾ ਰਿਹਾ ਆਪਾਂ ਨੂੰ, ਇਹ ਹਰੇ ਰੰਗ ਦਾ ਪਾਣੀ ਆ, ਮਤਲਬ ਇਹਦਾ pH scale ਜਿਹੜਾ ਹੈਗਾ ਉਹ ਨਾਰਮਲ ਆ ਤੇ ਹੈਗਾ ਵੀ ਇਹ ਪਾਣੀ ਨਾਰਮਲ ਹੀ ਆ। ਆਹ ਵਾਲਾ ਪਾਣੀ ਮੈਂ ਤੁਹਾਨੂੰ ਦੱਸਿਆ ਸੀ ਕਿ ਐਲਕਾਲਾਈਨ ਵਾਲਾ ਲਿੱਤਾ ਗਿਆ। ਦੇਖੋ, ਇਹ ਡਾਇਰੈਕਟ ਐਲਕਾਲਾਈਨ ਦਾ ਪਾਣੀ ਆ, ਬਲੂ ਕਲਰ। ਇਹ ਪਾਣੀ ਪੀਣ ਦੇ ਕਾਬਲ ਆ, ਇਹ ਪਾਣੀ ਬਹੁਤ ਵਧੀਆ ਹੈਲਦੀ ਆ, ਇੱਕ ਤਰੀਕੇ ਦੀ ਇਹ ਮੈਡੀਸਨ ਆ ਜਿਸ ਪਾਣੀ ਦੀ ਖੋਜ ਦੇ ਵਿੱਚ ਤੁਸੀਂ ਜਾਂਦੇ ਹੋ RO ਲੈਣ ਲਈ। ਆਹ ਵਾਲੇ ਪਾਣੀ ਦੇ ਵਿੱਚ ਦੇਖੀਏ ਆਪਾਂ, ਦੇਖੋ ਇਹ ਕਲਰ ਦਿਖਾ ਰਿਹਾ ਜੀ ਔਰੇਂਜ, ਯੈਲੋ, 5 6 pH ਵਾਲਾ। ਇਹ 6 pH ਦਾ ਪਾਣੀ ਆ, ਮਤਲਬ ਇਹ ਐਸਿਡਿਕ ਪਾਣੀ ਆ, ਇਹ ਤੇਜ਼ਾਬੀ ਪਾਣੀ ਆ। ਇਹ ਜਾਂ RO ਦਾ ਪਾਣੀ ਆ ਜਾਂ ਇਹ ਬੋਟਲ ਪੈਕ ਪਾਣੀ ਆ, ਜਿਹੜਾ ਹਲਕੇ RO ਜਿਹੜੇ ਬਾਜ਼ਾਰਾਂ ਦੇ ਵਿੱਚੋਂ ਆਪਾਂ ਨੇ ਲੈ ਕੇ ਲਗਾ ਲਏ ਜਾਂ ਬਹੁਤ ਵਧੀਆ ਵੀ ਲਗਾ ਲਏ, ਪਰ ਉਹਨਾਂ ਨੂੰ ਸੈਟਿੰਗਾਂ ਦਾ ਨਹੀਂ ਪਤਾ, ਸਹੀ ਤਰੀਕੇ ਦਾ RO ਕਿੰਨਾ ਪਾਣੀ ਦਾ ਲੈਵਲ ਜ਼ਰੂਰੀ ਆ ਉਹ ਨਹੀਂ ਪਤਾ, ਤਾਂ ਇੱਕ ਚੰਗਾ RO ਵੀ ਤੁਹਾਡੇ ਲਈ ਬਰਬਾਦੀ ਦਾ ਕਾਰਨ ਬਣ ਸਕਦਾ। ਆਹ ਵਾਲੇ ਪਾਣੀ ਵੱਲ ਜੇ ਆਪਾਂ ਦੋਸਤੋ ਗੌਰ ਕਰੀਏ, ਦੇਖੋ ਇਹ ਉਸ ਤੋਂ ਵੀ ਘੱਟ pH, orange colour ਆ ਗਿਆ। ਇਹ ਤਕਰੀਬਨ 4 ਤੋਂ 5 pH scale ਦਾ ਪਾਣੀ ਹੈ, ਬਹੁਤ ਹੀ ਜ਼ਿਆਦਾ ਨੁਕਸਾਨਦਾਇਕ। ਆਹ RO ਵਾਲਾ ਪਾਣੀ ਹੈ ਤੇ ਆਹ ਬੋਟਲ ਪੈਕ ਪਾਣੀ ਹੈ ਦੋਸਤੋ। ਜਿਹੜਾ ਬੋਤਲਾਂ ਦੇ ਵਿੱਚ ਪਾਣੀ ਆ ਰਿਹਾ, ਉਹ ਸਭ ਤੋਂ ਜ਼ਿਆਦਾ ਨੁਕਸਾਨ ਕਰਨ ਵਾਲਾ ਪਾਣੀ ਹੈਗਾ। ਸੋ ਦੋਸਤੋ, ਇਹ ਤਾਂ ਹੋ ਗਈ ਜੀ ਗੱਲ ਪਾਣੀ ਦੇ TDS ਜਾਂ pH scale ਦੀ ਕਿ ਆਪਾਂ ਨੂੰ ਕਿਸ ਤਰੀਕੇ ਦਾ ਪਾਣੀ ਪੀਣਾ ਚਾਹੀਦਾ। ਆਹ ਜਿਹੜੇ ਪਹਿਲੇ ਦੋਨੇ ਪਾਣੀ ਨੇ, ਇਹ ਬਹੁਤ ਵਧੀਆ ਨੇ ਸਾਡੇ ਲਈ। ਪਹਿਲਾ ਨਾਰਮਲ ਪਾਣੀ ਹੈ ਜੋ ਸਾਨੂੰ ਕੁਦਰਤ ਨੇ ਦੇ ਦਿੱਤਾ। ਆਹ ਵਾਲਾ ਐਲਕਾਲਾਈਨ ਪਾਣੀ ਹੈ ਜੋ ਅਸੀਂ ਐਲਕਾਲਾਈਨ ਵਾਲੇ RO ਤੋਂ ਲਿੱਤਾ ਹੋਇਆ। ਆਹ ਵਾਲਾ RO ਦਾ ਪਾਣੀ ਹੈ ਜਿਹੜਾ ਸਾਡੇ ਗਵਾਂਢੀਆਂ ਦੇ ਘਰੇ ਲੱਗਿਆ ਹੋਇਆ। ਆਹ ਵਾਲਾ ਬੋਟਲ ਪੈਕ ਪਾਣੀ ਹੈ ਜੋ ਮੈਂ ਬਾਜ਼ਾਰ ਤੋਂ ਵਿੱਚੋਂ ਬੋਤਲ ਲਿਆਂਦੀ। ਸਭ ਤੋਂ ਖਤਰਨਾਕ ਪਾਣੀ ਬੋਤਲ ਵਾਲਾ ਪਾਇਆ ਗਿਆ। ਅਸੀਂ ਦੇਖੋ ਕਿੰਨੇ ਪੈਸੇ ਦੇ ਕੇ 20 ਰੁਪਏ ਦੀ ਬੋਤਲ ਅਸੀਂ ਖਰੀਦ ਕੇ ਲਿਆਏ ਹਾਂ ਤੇ ਅਸੀਂ ਤੇਜ਼ਾਬ ਵਾਲਾ ਪਾਣੀ, ਤੇਜ਼ਾਬੀ ਪਾਣੀ ਪੀ ਰਹੇ ਹਾਂ। ਇਹ ਸਾਡਾ ਲੀਵਰ ਵੀ ਖਰਾਬ ਕਰ ਸਕਦਾ, ਇਹ ਸਾਡੇ ਗੁਰਦਿਆਂ ਲਈ ਵੀ ਨੁਕਸਾਨਦਾਇਕ ਆ, ਇਹ ਸਾਡੇ ਲਈ ਕੈਂਸਰ ਕਾਰਕ ਵੀ ਹੋ ਸਕਦਾ ਤੇ ਸਾਡੇ ਜੋੜਾਂ ਦੇ ਵਿੱਚ ਦਰਦਾਂ ਦਾ ਕਾਰਨ ਵੀ। ਅੱਜ ਕੱਲ੍ਹ ਲੋਕ ਕਹਿੰਦੇ ਫਿਰਦੇ ਆ ਨਾ, ਮੇਰੇ 40 ਸਾਲ ਦੀ ਉਮਰ ਦੇ ਵਿੱਚ ਗੋਡੇ ਦੁਖਣ ਲੱਗ ਗਏ। ਉਹ ਜਿਹੜਾ RO ਦਾ ਪਾਣੀ ਜਿਹੜੇ ਲੋਕ ਪੀਣਗੇ, ਉਹਨਾਂ ਨੂੰ ਮਿਨਰਲਸ ਮਿਲਣੇ ਹੀ ਨਹੀਂ, ਤਾਂ ਸਰੀਰ ਵਿਚਾਰਾ ਕੁਛ ਨਾ ਕੁਛ ਤਾਂ ਤਕਲੀਫ ਦਊਗਾ ਹੀ ਦਊਗਾ। ਸੋ ਦੋਸਤੋ, ਇਹ ਕਹਾਣੀ ਹੈ ਕਿ RO ਜੇ ਤੁਸੀਂ ਖਰੀਦਣਾ ਚਾਹੁੰਦੇ ਹੋ, ਇੱਕ ਪ੍ਰੋਪਰ ਹੈਲਥ ਕੰਸਲਟੈਂਟ ਦੀ ਹੈਲਪ ਨਾਲ ਖਰੀਦੋ ਤਾਂ ਕਿ ਤੁਸੀਂ ਸਹੀ RO, ਸਹੀ ਪਾਣੀ ਤੁਹਾਡੇ ਪਰਿਵਾਰ ਨੂੰ ਮਿਲ ਸਕੇ। ਪੈਸੇ ਤਾਂ ਤੁਸੀਂ ਖਰਚਣੇ ਹੀ ਨੇ, ਪੈਸੇ ਖਰਚ ਕੇ ਬਰਬਾਦੀ ਦਾ ਸਮਾਨ ਲਿਆਉਣਾ ਮੈਨੂੰ ਨਹੀਂ ਲੱਗਦਾ ਕਿ ਕੋਈ ਸਮਝਦਾਰੀ ਹੈ। ਦੂਸਰਾ ਦੋਸਤੋ, ਲਾਲਚ ਵਾਲਾ ਕੀੜਾ ਇੰਨਾ ਜ਼ਿਆਦਾ ਸਾਡੇ ਸਮਾਜ ਵਿੱਚ ਫਸਿਆ ਹੋਇਆ ਕਿ ਅੱਜ ਕੱਲ੍ਹ ਨਾ ਇੱਕ ਵਾਈਟ ਕਲਰ ਦੀ ਬਾਡੀ ਦੇ ਮੈਂ ਉਦਾਹਰਨ ਦੇ ਦਿੰਦਾ, ਜਿਨ੍ਹਾਂ ਦਾ ਟੈਂਕ ਨੀਚੋਂ ਵਾਈਟ ਕਲਰ ਦਾ ਜਿੱਥੇ ਪਾਣੀ ਸਟੋਰ ਹੁੰਦਾ, ਉਸ ਗੱਲ ਦਾ ਪੂਰਾ ਪੂਰਾ ਖਿਆਲ ਰੱਖਣਾ ਚਾਹੀਦਾ। ਉਹਦੇ ਵਿੱਚ ਵੀ ਸੈਕਿੰਡ ਗ੍ਰੇਡ ਦੀਆਂ ਬਾਡੀਆਂ ਮੈਂ ਬਹੁਤ ਲੋਕਾਂ ਦੇ ਘਰੇ ਦੇਖੀਆਂ, ਬਹੁਤ ਮਤਲਬ ਜ਼ਿਆਦਾਤਰ ਲੋਕਾਂ ਦੇ ਘਰੇ ਦੇਖੀਆਂ। ਉਹਦੇ ਵਿੱਚ ਜਦੋਂ ਪਾਣੀ ਜਾ ਕੇ ਸਟੋਰ ਹੁੰਦਾ, ਸੈਕਿੰਡ ਗ੍ਰੇਡ ਦੀ ਬਾਡੀ ਆ, ਉਹ ਪਾਣੀ ਉੱਪਰੋਂ ਚਾਹੇ ਮਸ਼ੀਨ ਬਹੁਤ ਵਧੀਆ ਸਾਫ਼ ਕਰਕੇ ਦੇ ਦੇਵੇ, ਜਦੋਂ ਉਹਦੇ ਵਿੱਚ ਜਾ ਕੇ ਸਟੋਰ ਹੁੰਦਾ ਨਾ, ਤਾਂ ਉਹ ਆਪਣੇ ਆਪ ਦੇ ਵਿੱਚ ਹੀ ਬਿਮਾਰੀ ਦਾ ਕਾਰਨ ਬਣ ਜਾਂਦਾ। ਸਾਨੂੰ ਛੋਟੀਆਂ-ਛੋਟੀਆਂ ਗੱਲਾਂ 'ਤੇ ਧਿਆਨ ਰੱਖਣਾ ਪਊਗਾ ਤੇ ਮੈਨੂੰ ਲੱਗਦਾ ਕਿ ਮੈਂ ਇਕੱਲੇ ਇਕੱਲੇ ਬੰਦੇ ਨੂੰ ਨਹੀਂ ਸਮਝਾ ਸਕਦਾ, ਇਸ ਲਈ ਅਸੀਂ ਆਪਣਾ ਇੱਕ ਸਿਸਟਮ ਹੀ ਸੈੱਟ ਕਰਤਾ। ਅਸੀਂ RO ਆਪਣੇ ਯੂਨਿਟ ਦੇ ਵਿੱਚ ਤਿਆਰ ਕਰਵਾ ਕੇ ਦੇਵਾਂਗੇ, ਆਪਣੇ ਸੈਂਟਰ 'ਤੇ ਤਿਆਰ ਕਰਵਾ ਕੇ ਦੇਵਾਂਗੇ। ਪ੍ਰੋਪਰ ਟੈਸਟਿੰਗ ਕਰਨ ਤੋਂ ਬਾਅਦ ਤੁਹਾਡੇ ਘਰੇ ਇੰਸਟਾਲ ਹੋਊਗਾ, ਤੁਹਾਨੂੰ ਉਹ ਵਾਲਾ ਪਾਣੀ ਮਿਲੂਗਾ ਜਿਹੜਾ ਤੁਹਾਨੂੰ ਕਦੇ ਵੀ ਨੁਕਸਾਨ ਨਹੀਂ ਕਰੂਗਾ। ਬਹੁਤ ਹੀ ਹੈਲਥ ਦੇ ਨਾਲ ਜੁੜੇ ਹੋਏ ਬੈਨੀਫਿਟ ਮਿਲਣਗੇ। ਜੋ ਮੇਰਾ ਕੰਮ ਆ, ਮੈਂ ਉਹ ਪੂਰਾ ਇਮਾਨਦਾਰੀ ਨਾਲ ਨਿਭਾ ਰਿਹਾ ਤੇ ਮੈਂ ਤੁਹਾਡੇ ਤੋਂ ਵੀ ਬਹੁਤ ਜ਼ਿਆਦਾ ਸਹਿਯੋਗ ਦੀ ਉਮੀਦ ਕਰਦਾ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਵੀ ਕਰੋ ਤੇ ਹਰ ਘਰ ਤੱਕ ਪਹੁੰਚਾਓ, ਕਿਉਂਕਿ RO ਸਾਡੇ ਪਰਿਵਾਰ ਦੇ ਵਿੱਚ ਲੱਗ ਤਾਂ ਗਏ 70% ਲੋਕਾਂ ਦੇ ਘਰੇ, ਪਰ ਲੋਕਾਂ ਨੂੰ ਸਮਝ ਨਹੀਂ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ। ਇੱਕ ਹੋਰ ਗੱਲ ਦੋਸਤੋ, ਮੇਰੇ ਨਿੱਜੀ ਰਿਸਰਚ ਦੇ ਮੁਤਾਬਕ ਤੁਹਾਨੂੰ ਜੋ ਵੀ ਤੁਹਾਡਾ ਜਿੱਥੇ ਪਾਣੀ ਸਟੋਰ ਹੁੰਦਾ, ਜਿਹੜਾ RO ਦਾ ਟੈਂਕ ਆ, ਉਹ 5 ਸਾਲ ਤੋਂ ਵੱਧ ਤੁਹਾਨੂੰ ਇਸਤੇਮਾਲ ਨਹੀਂ ਕਰਨਾ ਚਾਹੀਦਾ। ਮਤਲਬ ਪੂਰਾ RO ਹੀ ਹਰ 5 ਸਾਲ ਬਾਅਦ ਤੁਹਾਨੂੰ ਨਵਾਂ ਲਵਾ ਲੈਣਾ ਚਾਹੀਦਾ। ਮੈਂ ਦੇਖਦਾ ਕਿ ਲੋਕ 10-10 ਸਾਲ, 12-12 ਸਾਲ ਉਹਨੂੰ ਸਰਵਿਸ ਕਰਵਾਈ ਜਾਂਦੇ ਆ, ਉਸੇ ਨੂੰ ਹੀ ਇਸਤੇਮਾਲ ਕਰੀ ਜਾਂਦੇ ਆ। ਉੱਪਰਲੀਆਂ ਇਨਲਾਈਨਾਂ, ਕੈਂਡਲ ਵਗੈਰਾ ਜੋ ਚੇਂਜ ਕਰਨਾ ਹੁੰਦਾ, ਉਹ ਚੇਂਜ ਕਰਵਾ ਲੈਂਦੇ ਆ। ਪਰ ਦੋਸਤੋ ਨਹੀਂ, ਤੁਸੀਂ ਕਲਪਨਾ ਕਰਕੇ ਦੇਖੋ ਕਿ ਜਿਹੜੇ ਟੈਂਕ ਦੇ ਵਿੱਚ ਪਿਛਲੇ 10 ਸਾਲਾਂ ਤੋਂ ਪਾਣੀ ਸਟੋਰ ਹੋ ਰਿਹਾ, ਉਹ ਵੀ ਸੈਕਿੰਡ ਪਲਾਸਟਿਕ ਦਾ, ਉਹਦੇ ਅੰਦਰਲੇ ਹਾਲਾਤ ਜੇ ਤੁਸੀਂ ਖੋਲ੍ਹ ਕੇ ਦੇਖੋਗੇ ਨਾ, ਤਾਂ ਤੁਹਾਨੂੰ ਸਮਝ ਆ ਜਾਊਗਾ ਕਿ ਅਸੀਂ ਚੰਗੇ ਪਾਣੀ ਦੀ ਜਗ੍ਹਾ ਉਲਟਾ ਕੰਮ ਕਰ ਰਹੇ ਸੀ ਅਤੇ ਅਸੀਂ ਵੱਡੀਆਂ ਬਿਮਾਰੀਆਂ ਦੇ ਵਿੱਚ ਜਾ ਫਸੇ, ਕਿਤੇ ਨਾ ਕਿਤੇ ਗਲਤੀ ਹੋ ਗਈ। ਸੋ ਦੋਸਤੋ, ਮੈਂ ਤਾਂ ਇਹੀ ਚਾਹੂੰਗਾ ਕਿ ਰੱਬ ਨੇ ਸਾਨੂੰ ਜਿਹੜਾ ਦਿਮਾਗ ਦਿੱਤਾ ਨਾ, ਉਹਨੂੰ ਸਹੀ ਤਰੀਕੇ ਨਾਲ ਵਰਤੋ। ਇੱਕ ਚੀਜ਼ ਹੋਰ, ਇੰਨਾ ਕੁਝ ਵਧੀਆ ਸਮਝਾਉਣ ਦੇ ਬਾਵਜੂਦ ਵੀ ਸਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਨਾ ਕੁਝ ਲੋਕਾਂ ਦੇ ਨੈਗੇਟਿਵ ਕਮੈਂਟ ਆਏ, ਬਿਜ਼ਨਸ ਸਟੰਟ ਆ। ਦੋਸਤੋ, ਦੋ ਹੀ ਰੋਟੀ ਖਾ ਹੁੰਦੀ ਹੈ ਮੇਰੇ ਤੋਂ, ਤੀਸਰੀ ਮੈਂ ਖਾ ਨਹੀਂ ਸਕਦਾ। ਪੈਸੇ ਪਰਮਾਤਮਾ ਦੀ ਕਿਰਪਾ ਨਾਲ ਠੀਕ ਠਾਕ ਆ ਰਹੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਜਿੰਨਾ ਨੁਕਸਾਨ ਹੋ ਸਕੇ ਉਹ ਬਚ ਜਾਵੇ। ਅਤੇ ਬਹੁਤੀ ਜ਼ਿਆਦਾ ਸਿਆਣਪ ਦਾ ਨਾ ਇੱਕ ਲੈਵਲ ਹੁੰਦਾ, ਜਦੋਂ ਅਸੀਂ ਸਿਆਣਪ ਦੇ ਲੈਵਲ ਨੂੰ ਟੱਪ ਜਾਂਦੇ ਹਾਂ ਨਾ, ਉਹ ਬੇਵਕੂਫੀ ਹੁੰਦੀ ਆ। ਸਾਨੂੰ ਕੀ ਆ, ਤੁਸੀਂ ਬਿਮਾਰ ਹੋ ਜਾਓ, ਬਾਅਦ 'ਚੋਂ ਆ ਜਾਓ ਸਾਡੇ ਕੋਲ ਦਵਾਈਆਂ ਲੈਣ, ਆਉਣਾ ਤੁਹਾਨੂੰ ਸਾਡੇ ਕੋਲ ਹੀ ਪੈਣਾ। ਸੋ ਦੋਸਤੋ, ਸਮਝਦਾਰੀ ਅਤੇ ਬਹਾਦਰੀ ਇੱਕ ਲੈਵਲ ਤੱਕ ਹੀ ਹੁੰਦੀਆਂ ਨੇ, ਜਦੋਂ ਅਸੀਂ ਉਹਨੂੰ ਟੱਪ ਜਾਂਦੇ ਹਾਂ ਨਾ, ਤਾਂ ਉਹ ਬੇਵਕੂਫੀ ਹੁੰਦੀ ਆ। ਸੋ ਦੋਸਤੋ, ਇਸ ਚੀਜ਼ ਦਾ ਇੱਕ ਲੈਵਲ ਮੇਨਟੇਨ ਰੱਖੋ ਤਾਂ ਕਿ ਆਪਾਂ ਸਾਰੇ ਵਧੀਆ ਸਮਾਜ ਇੱਕ ਸਿਰਜ ਸਕੀਏ। ਜੋ ਮੈਂ ਕਰ ਸਕਦਾ ਮੈਂ ਕਰ ਰਿਹਾ, ਬਾਕੀ ਤੁਸੀਂ ਆਪਣੇ ਲੈਵਲ 'ਤੇ ਜੋ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰੋ। ਮੈਂ ਤਾਂ ਬੇਨਤੀ ਕਰੂੰਗਾ ਕਿ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰੋ ਕਿ ਹਰ ਘਰ ਦੇ ਵਿੱਚ ਅਵੇਅਰਨੈਸ ਫੈਲੇ ਹੀ ਫੈਲੇ। ਅਤੇ ਮੇਰਾ ਨੰਬਰ ਨੀਚੇ ਚੱਲ ਰਿਹਾ, ਜਿਹਨੇ ਵਾਟਰ ਪਿਉਰੀਫਾਇਰ ਖਰੀਦਣਾ ਜਾਂ ਪਾਣੀ ਨਾਲ ਜੁੜੀ ਹੋਈ ਕੋਈ ਸਲਾਹ ਲੈਣੀ ਆ, ਤਾਂ ਮੋਸਟ welcome ਆ, ਤੁਸੀਂ ਕਾਲ ਕਰ ਸਕਦੇ ਹੋ। Thank you, thank you very much.